ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੱਚਿਓ ਭਗਤ ਨਾਮਦੇਵ ਜੀ ਦੀ ਸਾਖੀ ਕਰ ਰਹੇ ਹਾਂ। ਭਗਤ ਜੀ ਨੂੰ ਸਾਰਿਆਂ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਹੁੰਦੇ ਸੀ ਤੇ ਬਹੁਤ ਜ਼ਿਆਦਾ ਨਾਮ ਜਪਦੇ ਸੀ। ਹਰ ਵੇਲੇ ਕੀਰਤਨ, ਨਾਮ ਸਿਮਰਨ ਚੱਲਦਾ ਰਹਿੰਦਾ ਸੀ। ਬਹੁਤ ਸਾਰੇ ਲੋਕ ਉਹਨਾਂ ਦੇ ਸ਼ਾਗਿਰਦ ਵੀ ਬਣ ਗਏ। ਇੱਕ ਲੜਕੀ ਸੀ ਛੋਟੀ ਜਿਹੀ, ਜਨਾ ਬਾਈ। ਬਾਈ ਉੱਧਰ ਮਹਾਰਾਸ਼ਟਰ ਦੇ ਵਿੱਚ ਭੈਣ ਨੂੰ ਕਹਿੰਦੇ ਨੇ, ਤੇ ਉਹ ਬਹੁਤ ਗਰੀਬ ਘਰ ਦੀ ਲੜਕੀ ਸੀ। ਉਸਦੇ ਮਾਂ-ਬਾਪ ਆਏ ਭਗਤ ਜੀ ਕੋਲ ਤੇ ਲੜਕੀ ਨੂੰ ਉਹਨਾਂ ਦੀ ਸ਼ਰਨ ਦੇ ਵਿੱਚ ਰੱਖਿਆ। ਆ ਥੋੜ੍ਹੀ ਦੇਰ ਬਾਅਦ ਮਾਂ-ਬਾਪ ਦਾ ਚਲਾਣਾ ਹੋ ਗਿਆ ਤੇ ਜਿਹੜੀ ਲੜਕੀ ਸੀ, ਕਿਉਂਕਿ ਉਸਨੂੰ ਭਗਤ ਨਾਮਦੇਵ ਜੀ ਦੀ ਸੰਗਤ ਪ੍ਰਾਪਤ ਹੋਈ, ਹਰ ਵੇਲੇ ਉਹ ਉਹਨਾਂ ਦੇ ਮੁਖ ਚੋਂ ਕੀਰਤਨ ਸੁਣਦੀ ਰਹਿੰਦੀ ਸੀ, ਸੰਗਤ ਕਰਦੀ ਰਹਿੰਦੀ ਸੀ ਤੇ ਉਹਨਾਂ ਦੀ ਸੇਵਾ ਕਰਦੀ ਰਹਿੰਦੀ ਸੀ। ਸਾਰੇ ਪਰਿਵਾਰ ਦੀ ਭਗਤ ਨਾਮਦੇਵ ਜੀ ਦੇ ਉਹ ਬੜੀ ਲਗਨ ਨਾਲ ਸੇਵਾ ਕਰਦੀ ਹੁੰਦੀ ਸੀ। ਬਹੁਤ ਚੰਗੇ ਸੰਸਕਾਰ ਉਹਦੇ ਵਿੱਚ ਆ ਗਏ ਤੇ ਉਸਨੂੰ ਹੁਣ ਤਾਂ ਵੈਸੇ ਵੀ ਕੋਈ ਸਹਾਰਾ ਨਹੀਂ ਸੀ ਤੇ ਉਹ ਬਿਲਕੁਲ ਹੀ ਹਰ ਵੇਲੇ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਰਹਿੰਦੀ ਤੇ ਭਗਤ ਜੀ ਕੋਲੋਂ ਉਸਨੂੰ ਸਿੱਖਿਆ ਮਿਲਦੀ ਰਹਿੰਦੀ। ਉਹ ਸਾਰੇ ਕੰਮ ਕਰਦੀ ਹੁੰਦੀ ਸੀ ਬੜੇ ਸ਼ੌਕ ਨਾਲ, ਸਫਾਈਆਂ ਕਰਦੀ, ਬਰਤਨ ਮਾਂਜਦੀ, ਕੱਪੜੇ ਧੋ ਕੇ ਲਿਆਉਂਦੀ ਨਦੀ ਤੋਂ, ਸਤਸੰਗ ਸੁਣਦੀ, ਸੰਗਤ ਦੀ ਸੇਵਾ ਕਰਦੀ। ਇੱਕ ਦਿਨ ਉਹ ਸੰਗਤ ਦੇ ਵਿੱਚ ਇੰਨੀ ਮਸਤ ਹੋਈ, ਕੀਰਤਨ ਹੋ ਰਿਹਾ ਸੀ, ਸੰਗਤ ਜੁੜਦੀ ਹੁੰਦੀ ਸੀ ਭਗਤ ਜੀ ਕੋਲ ਫਿਰ, ਤੇ ਉਹ ਇੱਕਦਮ ਉਹਦੀ ਜਦੋਂ ਸਮਾਧੀ ਜਿਹੀ ਟੁੱਟੀ ਤਾਂ ਉਹਨੇ ਦੇਖਿਆ ਕਿ ਸਾਰੇ ਕੰਮ ਪਏ ਨੇ ਘਰ ਦੇ ਕਰਨ ਵਾਲੇ, ਬਹੁਤ ਜ਼ਿਆਦਾ ਕੰਮ ਪਿਆ, ਨਦੀ ਤੋਂ ਕੱਪੜੇ ਧੋ ਕੇ ਲਿਆਉਣੇ ਨੇ, ਪਾਣੀ ਭਰ ਕੇ ਲਿਆਉਣਾ, ਬਰਤਨ ਸਾਫ਼ ਕਰਨੇ ਨੇ, ਸਫਾਈ ਕਰਨੀ ਹੈ, ਖਾਣਾ ਬਣਾਉਣਾ ਹੈ। ਤੇ ਉਹਨੂੰ ਪਤਾ ਨਾ ਲੱਗੇ ਕਿ ਮੈਂ ਛੇਤੀ ਛੇਤੀ ਕਿਹੜਾ ਕੰਮ ਪਹਿਲਾਂ ਨਿਬੇੜਾਂ। ਉਹ ਕਹਿੰਦੀ ਕਿ ਚਲੋ ਪਹਿਲਾਂ ਮੈਂ ਕੱਪੜੇ ਧੋ ਕੇ ਲਿਆਉਂਦੀ ਹਾਂ। ਤੇ ਉਹ ਨਦੀ 'ਤੇ ਗਈ ਕੱਪੜੇ ਲੈ ਕੇ। ਉੱਥੇ ਉਸਨੂੰ ਇੱਕ ਬਜ਼ੁਰਗ ਮਾਈ ਮਿਲੀ ਤੇ ਉਹ ਬੜੇ ਪਿਆਰ ਨਾਲ ਆ ਕੇ ਉਹਨੂੰ ਕਹਿੰਦੀ ਕਿ ਬੇਟਾ ਤੂੰ ਹੋਰ ਕੰਮ ਕਰ ਲਿਆ, ਮੈਂ ਧੋ ਦਿੰਦੀ ਹਾਂ ਕੱਪੜੇ ਤੇ ਮੈਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਸਾਰਾ ਕੰਮ ਕਰਨਾ, ਮੈਂ ਤੇਰੀ ਹੈਲਪ ਕਰਾ ਦਿਆ ਕਰੂੰਗੀ, ਤੂੰ ਜਦ ਵੀ ਮੈਨੂੰ ਯਾਦ ਕਰਿਆ ਕਰੇਂਗੀ। ਤੇ ਉਸਨੇ ਪਹਿਲਾਂ ਤਾਂ ਇੱਕ ਦੋ ਵਾਰੀ ਕਿਹਾ ਕਿ ਮਾਤਾ ਜੀ ਤੁਹਾਡੀ ਤਾਂ ਪਹਿਲਾਂ ਹੀ ਉਮਰ ਬਹੁਤ ਜ਼ਿਆਦਾ ਹੈ, ਕੋਈ ਨਹੀਂ ਮੈਂ ਭੱਜ ਦੌੜ ਕੇ ਕਰ ਲੂੰਗੀ ਕੰਮ। ਪਰ ਉਹ ਮਾਤਾ ਕਹਿੰਦੀ ਨਹੀਂ ਕੋਈ ਗੱਲ ਨਹੀਂ, ਤੂੰ ਕੱਪੜੇ ਛੱਡ ਜਾ ਇੱਥੇ, ਬਾਕੀ ਕੰਮ ਕਰ ਲੈ। ਤੇ ਉਹ ਜਨਾ ਬਾਈ ਨੇ ਆ ਕੇ ਬਾਕੀ ਕੰਮ ਨਿਬੇੜਨੇ ਸ਼ੁਰੂ ਕੀਤੇ। ਤੇ ਬਾਅਦ 'ਚ ਉਸਨੇ ਸੋਚਿਆ ਕਿ ਮੈਂ ਉਸ ਮਾਤਾ ਦਾ ਨਾਮ ਵੀ ਨਹੀਂ ਪੁੱਛਿਆ ਕਿ ਕੌਣ ਸੀ, ਕਿੱਥੋਂ ਆਈ ਸੀ, ਤੇ ਉਹਨੇ ਕਿਹਾ ਸੀ ਮੈਨੂੰ ਯਾਦ ਕਰ ਲਿਆ ਕਰੀਂ। ਕਈ ਵਾਰ ਉਹਦੇ ਧਿਆਨ ਦੇ ਵਿੱਚ ਉਹ ਆਉਂਦੀ। ਤੇ ਫਿਰ ਉਹ ਜਿਹੜੀ ਜਨਾ ਬਾਈ ਸੀ ਉਹ ਸਵੇਰੇ ਹੀ ਉੱਠ ਕੇ ਪਰਮਾਤਮਾ ਦਾ ਨਾਮ ਜਪ ਕੇ, ਜਪਦੇ ਜਪਦੇ ਚੱਕੀ ਵੀ ਪੀਂਹਦੀ ਹੁੰਦੀ ਸੀ, ਕਿਉਂਕਿ ਅੱਗੇ ਆਟਾ ਆਪ ਹੀ ਘਰ 'ਚ ਹੀ ਪੀਹਿਆ ਜਾਂਦਾ ਸੀ। ਅਤੇ ਉਹ ਜਦੋਂ ਚੱਕੀ ਪੀਂਹਦੀ, ਕਈ ਵਾਰੀ ਉਹ ਜਿਹੜੀ ਮਾਤਾ ਸੀ ਉਸਦੀ ਆ ਕੇ ਹੈਲਪ ਕਰਾ ਦਿੰਦੀ, ਪਰ ਉਸਨੂੰ ਪਤਾ ਨਹੀਂ ਸੀ ਲੱਗਦਾ, ਕਿਉਂਕਿ ਨਾਮ ਵੀ ਨਾਲ ਨਾਲ ਜਪਦੀ ਰਹਿੰਦੀ ਸੀ ਕਿ ਇਹ ਕੌਣ ਹੈ। ਅਤੇ ਅਸਲ ਦੇ ਵਿੱਚ ਉਹ ਭਗਵਾਨ ਆਪ ਸੀ, ਉਹ ਆ ਆਪ ਆ ਕੇ ਉਹਦੀ ਹੈਲਪ ਕਰਦੇ ਸੀ। ਅਤੇ ਜਨਾਂ ਬਾਈ ਦਾ ਜੀਵਨ ਵੀ ਬਹੁਤ ਜ਼ਿਆਦਾ ਉੱਚਾ ਹੋ ਗਿਆ। ਉਸਨੇ ਬਹੁਤ ਸੇਵਾ ਕਮਾਈ, ਬਹੁਤ ਸਿਮਰਨ ਕੀਤਾ। ਮਹਾਰਾਸ਼ਟਰ ਦੇ ਵਿੱਚ ਉਸ ਦਾ ਨਾਮ ਵੀ ਬੜਾ ਜਾਣਿਆ ਜਾਂਦਾ, ਬੜੇ ਸਤਿਕਾਰ ਨਾਲ ਲਿਆ ਜਾਂਦਾ। ਅਤੇ ਉਹ ਭਗਤ ਨਾਮਦੇਵ ਜੀ ਨਾਲ ਇੰਨੀ ਜ਼ਿਆਦਾ ਉਹ ਸ਼ਰਧਾ ਭਾਵ ਰੱਖਦੀ ਸੀ ਕਿ ਉਹਦੀ ਇੱਛਾ ਸੀ ਕਿ ਮੈਂ ਭਗਤ ਜੀ ਤੋਂ ਬਾਅਦ ਬਸ ਜਿਉਆਂ ਹੀ ਨਾ। ਸੋ ਜਿਸ ਦਿਨ ਭਗਤ ਜੀ ਦਾ ਚਲਾਣਾ ਹੋਇਆ, ਬੜੀ ਵੱਡੀ ਉਮਰ 'ਚ ਚਲਾਣਾ ਹੋਇਆ ਸੀ ਉਹਨਾਂ ਦਾ, ਇੱਕ ਸੌ ਵੀਹ ਸਾਲ ਦੀ ਉਮਰ ਦੇ ਵਿੱਚ, ਉਸੇ ਦਿਨ ਹੀ ਜਨਾਂ ਬਾਈ ਨੇ ਵੀ ਚਲਾਣਾ ਕੀਤਾ। ਭਗਤ ਨਾਮਦੇਵ ਜੀ ਨਾਮ ਤੇ ਤਾਂ ਨਾਮ ਨੂੰ ਇੰਨੀ ਇੰਪੋਰਟੈਂਸ ਦਿੰਦੇ ਸੀ ਕਿ ਜਿਸ ਤਰ੍ਹਾਂ ਆਪਾਂ ਆਰਤੀ ਦੇ ਵਿੱਚ ਵੀ ਉਹਨਾਂ ਦਾ ਸ਼ਬਦ ਪੜ੍ਹਦੇ ਹਾਂ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਰੀ ਸਮੱਗਰੀ ਦੇ ਵਿੱਚ ਉਹਨਾਂ ਨੂੰ ਨਾਮ ਹੀ ਦਿਸਦਾ ਸੀ। ਨਾਮ ਤੇਰਾ ਆਸਨੋ, ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰਾ ਆਸਰੋ ਆਸਨੋ ਸਗਲ ਸੀਗਾਰੇ। ਇਸ ਤਰ੍ਹਾਂ ਭਗਤ ਨਾਮਦੇਵ ਜੀ ਜਦੋਂ ਬਹੁਤ ਜ਼ਿਆਦਾ ਪਰਮਾਤਮਾ ਦੇ ਵਿੱਚ ਲੀਨ ਹੀ ਰਹਿਣ ਲੱਗ ਪਏ, ਤਾਂ ਪਰਮਾਤਮਾ ਵੱਲੋਂ ਉਹਨਾਂ ਨੂੰ ਹੁਕਮ ਹੋਇਆ ਕਿ ਹੁਣ ਤੁਸੀਂ ਫਿਰ ਤੁਰ ਕੇ ਸਾਰੇ ਕਿਤੇ ਬਾਕੀਆਂ ਨੂੰ ਵੀ ਤੁਸੀਂ ਨਾਮ ਬਾਣੀ ਨਾਲ ਜੋੜੋ ਅਤੇ ਸੱਚੇ ਪਰਮਾਤਮਾ ਦਾ ਸਾਰਿਆਂ ਨੂੰ ਗਿਆਨ ਦਿਓ। ਫਿਰ ਭਗਤ ਜੀ ਨੇ ਦੇਸ਼ ਰਟਨ ਆਰੰਭ ਕੀਤਾ। ਉਹ ਬਹੁਤ ਸਾਰੀਆਂ ਸਟੇਟਸ ਦੇ ਵਿੱਚ ਇੰਡੀਆ ਦੇ ਵਿੱਚ ਜਾਂਦੇ ਸੀ ਅਤੇ ਜਾ ਕੇ ਉਹ ਸੱਚੇ ਪਰਮਾਤਮਾ ਦੇ ਨਾਲ ਸਾਰਿਆਂ ਨੂੰ ਜੋੜਦੇ ਸੀ। ਇੱਕ ਦਿਨ ਉਹ ਗੁਜਰਾਤ ਦੇ ਵਿੱਚ ਗਏ ਹੋਏ ਸੀ, ਦਵਾਰਕਾ ਨਗਰੀ ਦੇ ਵਿੱਚ, ਜਿਹੜੀ ਕਿ ਭਗਵਾਨ ਕ੍ਰਿਸ਼ਨ ਜੀ ਨੇ ਵਸਾਈ ਸੀ। ਫਿਰ ਬਾਅਦ ਦੇ ਵਿੱਚ ਤਾਂ ਦਵਾਰਕਾ ਨਗਰੀ ਵੀ ਨਾਲ ਹੀ ਉਹਨਾਂ ਦੇ, ਜਦੋਂ ਕ੍ਰਿਸ਼ਨ ਜੀ ਨੇ ਚਲਾਣਾ ਕੀਤਾ, ਉਹ ਦਵਾਰਕਾ ਵੀ ਸਮੁੰਦਰ ਦੇ ਵਿੱਚ ਹੀ ਅਲੋਪ ਹੋ ਗਈ ਸੀ। ਪਰ ਉਹ ਦਵਾਰਕਾ ਨਗਰੀ ਬੜੀ ਪਵਿੱਤਰ ਮੰਨੀ ਜਾਂਦੀ, ਜਿੱਥੇ ਜਿਸ ਨੂੰ ਵਰ ਸੀ ਕਿ ਇੱਥੇ ਮੁਗਲ ਲੋਕ ਨਹੀਂ ਆਉਣਗੇ, ਜਿਹੜੇ ਕਿ ਸਾਰੇ ਇੰਡੀਆ 'ਤੇ ਛਾਏ ਹੋਏ ਸੀ ਅਤੇ ਇਹਨਾਂ ਦਾ ਰਾਜ ਸੀ ਜਦੋਂ ਭਗਤ ਜੀ ਦਾ ਸਮਾਂ ਸੀ ਉਦੋਂ। ਉੱਥੇ ਭਗਤ ਜੀ ਜਦੋਂ ਤੁਰੇ ਜਾਂਦੇ ਸੀ ਤਾਂ ਉਹਨਾਂ ਨੇ ਦੇਖਿਆ ਕਿ ਕਈ ਲੋਕ ਘੋੜਿਆਂ 'ਤੇ ਸਵਾਰ ਹੋ ਕੇ ਜਾ ਰਹੇ ਸੀ ਅਤੇ ਭਗਤ ਜੀ ਦੇ ਮਨ 'ਚ ਵੀ ਇੱਕ ਸੂਖਮ ਜਿਹਾ ਇਹ ਇਹ ਚਾਹਤ ਆਈ, ਇੱਕ ਡਿਜ਼ਾਇਰ ਆਈ ਕਿ ਮੇਰੇ ਕੋਲ ਵੀ ਘੋੜੀ ਹੋਵੇ ਤਾਂ ਮੈਨੂੰ ਵੀ ਤੁਰਨਾ ਫਿਰਨਾ ਬੜਾ ਸੌਖਾ ਹੋ ਜਾਵੇ ਅਤੇ ਜਿਹੜਾ ਮੇਰਾ ਕੰਮ ਹੈ ਉਹਦੇ ਵਿੱਚ ਮੇਰੀ ਹੈਲਪ ਹੋ ਜਾਵੇ। ਅਤੇ ਪਰ ਪਰਮਾਤਮਾ ਤੋਂ ਕਦੇ ਕੁਛ ਮੰਗਿਆ ਨਹੀਂ ਹੈ, ਪਰ ਇੱਕ ਘੋੜੀ ਦੀ ਖਾਹਿਸ਼ ਮਨ ਵਿੱਚ ਆਈ। ਪਰਮਾਤਮਾ ਨੇ ਸੋਚਿਆ ਕਿ ਇਹ ਸਾਡਾ ਸੱਚਾ ਸੁੱਚਾ ਭਗਤ ਸਾਰਾ ਸਮਾਂ ਹੀ ਸਾਨੂੰ ਯਾਦ ਕਰਦਾ ਰਹਿੰਦਾ, ਅਤੇ ਜੇ ਇਸ 'ਚ ਡਿਜ਼ਾਇਰਸ ਪੈਦਾ ਹੋ ਗਈਆਂ ਤਾਂ ਫਿਰ ਇਹਨੂੰ ਇਹਦੇ ਕੰਮ ਵੱਧ ਜਾਣਗੇ, ਇਹਦੀ ਡਿਸਟਰੈਕਸ਼ਨ ਹੋ ਜੂਗੀ ਕਿ ਅੱਜ ਇਸ ਨੂੰ ਘੋੜੀ ਦਿੱਤੀ, ਫਿਰ ਹੋਰ ਡਿਜ਼ਾਇਰ ਕੋਈ ਹੋ ਜੂਗੀ, ਫਿਰ ਇਹ ਘੋੜੀ ਦੀ ਸੇਵਾ ਦੇ ਵਿੱਚ ਲੱਗ ਜੂਗਾ, ਫਿਰ ਘੋੜੀ ਦੇ ਬੱਚੇ ਹੋਣਗੇ, ਫਿਰ ਉਹਨਾਂ ਦੀ ਸੇਵਾ 'ਚ ਲੱਗ ਜੂਗਾ। ਇਸ ਤਰ੍ਹਾਂ ਇਹਦਾ ਟਾਈਮ ਬਹੁਤ ਖਰਾਬ ਹੋਊਗਾ। ਤਾਂ ਭਗਵਾਨ ਨੇ ਇੱਕ ਮੁਗਲ ਦਾ ਰੂਪ ਧਾਰਿਆ ਅਤੇ ਉਹ ਘੋੜੀ 'ਤੇ ਸਵਾਰ ਹੋ ਕੇ ਲੰਘੇ। ਤਾਂ ਘੋੜੀ ਨੇ ਉਦੋਂ ਹੀ ਵਛੇਰਾ ਦਿੱਤਾ ਸੀ ਛੋਟਾ ਜਿਹਾ, ਅਤੇ ਉਹ ਭਗਵਾਨ ਕਹਿੰਦੇ ਜਿਹੜੇ ਪਠਾਣ ਦੇ ਰੂਪ ਦੇ ਵਿੱਚ ਸੀ ਕਿ ਭਗਤ ਨਾਮਦੇਵ ਜੀ ਨੂੰ ਬੜਾ ਬੜੇ ਪਿਆਰ ਨਾਲ, ਵੈਸੇ ਉਹਨਾਂ ਦੀ ਆਵਾਜ਼ 'ਚ ਬੜਾ ਪਿਆਰ ਸੀ, ਪਰ ਰੋਬ ਨਾਲ ਵੀ ਕਿਹਾ ਕਿ ਆ ਕੇ ਆਹ ਘੋੜੀ ਦੇ ਬੱਚੇ ਨੂੰ ਚੱਕ ਕੇ ਇਹਦੇ ਕੋਲੋਂ ਤੁਰਿਆ ਨਹੀਂ ਜਾਂਦਾ। ਕਿਉਂਕਿ ਅੱਗੇ ਵਗਾਰ ਲੈਂਦੇ ਹੁੰਦੇ ਸੀ ਜਿਹੜੇ ਇਹ ਮੁਗਲ ਲੋਕ ਸੀ, ਇਹ ਬਿਨਾਂ ਕਿਸੇ ਨੂੰ ਪੈਸੇ ਦਿੱਤੇ ਹੀ ਇਹਨਾਂ ਨੂੰ ਆਪਣਾ ਇਹ ਆਪਣਾ ਹੱਕ ਸਮਝਦੇ ਸੀ ਕਿ ਹਿੰਦੂ ਲੋਕ ਕੋਈ ਵੀ ਕੋਈ ਹੋਵੇ ਉਸ ਤੋਂ ਕੋਈ ਵੀ ਮਰਜ਼ੀ ਕੰਮ ਕਰਾ ਲੈਂਦੇ ਸੀ, ਉਸਨੂੰ ਵਗਾਰ ਕਹਿੰਦੇ ਸੀ। ਅਤੇ ਭਗਤ ਜੀ ਨੂੰ ਉਹ ਵਛੇਰਾ ਚੁੱਕਣਾ ਪਿਆ ਆਪਣੇ ਮੋਢਿਆਂ 'ਤੇ, ਅਤੇ ਉਹ ਸੋਚਣ ਲੱਗੇ ਕਿ ਮੈਂ ਤਾਂ ਮੰਗਿਆ ਕੁਛ ਹੋਰ ਸੀ ਕਿ ਮੈਂ ਉੱਪਰ ਚੜ੍ਹਾਂ ਘੋੜੀ ਘੋੜੀ ਦੇ, ਅਤੇ ਮੈਨੂੰ ਮਿਲ ਗਿਆ ਸਗੋਂ ਉਲਟਾ ਕਿ ਮੈਨੂੰ ਹੀ ਚੁੱਕਣਾ ਪੈ ਗਿਆ ਉਸਦਾ ਬੱਚਾ। ਅਤੇ ਬਾਅਦ 'ਚ ਉਹਨਾਂ ਨੇ ਦੇਖਿਆ ਕਿ ਕਿੰਨੀ ਸੋਹਣੀ ਨੁਹਾਰ ਹੈ ਇਸ ਮੁਗਲ ਦੀ, ਕਿੰਨਾ ਸੋਹਣਾ, ਕਿੰਨੀ ਸੋਹਣੀ ਦਸਤਾਰ ਸਜਾਈ ਹੋਈ ਹੈ, ਕਿੰਨਾ ਸੋਹਣਾ ਰੂਪ ਹੈ, ਕਿੰਨੀ ਮਿੱਠੀ ਆਵਾਜ਼ ਹੈ। ਇੱਕਦਮ ਦਿਮਾਗ ਵਿੱਚ ਆਇਆ ਕਿ ਇੱਥੇ ਤਾਂ ਮੁਗਲ ਆਉਂਦੇ ਹੀ ਨਹੀਂ ਹੈ ਦਵਾਰਕਾ ਨਗਰੀ ਦੇ ਵਿੱਚ, ਅਤੇ ਇੱਥੇ ਕਿਸ ਤਰ੍ਹਾਂ ਇਹ ਮੁਗਲ ਆ ਸਕਦਾ, ਇਹ ਤਾਂ ਪਰਮਾਤਮਾ ਹੀ ਨੇ। ਪਹਿਲਾਂ ਵੀ ਉਹਨਾਂ ਨੂੰ ਸਾਰਿਆਂ 'ਚ ਪਰਮਾਤਮਾ ਹੀ ਨਜ਼ਰ ਆਉਂਦੇ ਹੁੰਦੇ ਸੀ। ਅਤੇ ਉਹਨਾਂ ਨੇ ਫਿਰ ਉਹ ਸ਼ਬਦ ਉਚਾਰਿਆ ਕਿ ਹਲੇ ਯਾਰਾ ਹਲੇ ਯਾਰਾ ਖੁਸ਼ਖਬਰੀ, ਕਹਿੰਦੇ ਕਿ ਦਵਾਰਿਕਾ ਨਗਰੀ ਕਾਹੇ ਕੇ ਮੰਗੋਲ, ਅਤੇ ਖੂਬ ਤੇਰੀ ਪਗਰੀ ਖੂਬ ਤੇਰੇ ਬੋਲ। ਤਾਂ ਉਹਨਾਂ ਨੇ ਭਗਵਾਨ ਨੂੰ ਪਛਾਣ ਲਿਆ ਅਤੇ ਫਿਰ ਬਹੁਤ ਇਸ ਤਰ੍ਹਾਂ ਪਰਮਾਤਮਾ ਨੇ ਉਹਨਾਂ ਨੂੰ ਸਰਗੁਣ ਸਰੂਪ ਦੇ ਵਿੱਚ ਆ ਕੇ ਬਹੁਤ ਵਾਰੀ ਦਰਸ਼ਨ ਦਿੱਤੇ। ਇਸ ਤਰ੍ਹਾਂ ਹੀ ਭ੍ਰਮਣ ਕਰਦੇ ਕਰਦੇ ਉਹ ਦਿੱਲੀ ਪਹੁੰਚੇ ਤਾਂ ਦਿੱਲੀ ਦੇ ਵਿੱਚ ਜਮਨਾ ਦੇ ਕਿਨਾਰੇ ਉਹ ਉਹਨਾਂ ਨੇ ਡੇਰਾ ਲਾਇਆ ਹੋਇਆ ਸੀ ਅਤੇ ਦਿਨ ਨੂੰ ਬੜੀ ਸੰਗਤ ਜੁੜ ਜਾਂਦੀ ਸੀ ਅਤੇ ਸਵੇਰੇ ਸਵੇਰੇ ਉਹ ਪਰਮਾਤਮਾ ਨਾਲ ਇੱਕ ਮਿੱਕ ਹੋ ਕੇ ਸਮਾਧੀ ਸਥਿਤ ਹੋ ਜਾਂਦੇ ਸੀ। ਇੱਕ ਦਿਨ ਜਦੋਂ ਉਹ ਸਮਾਧੀ ਦੇ ਵਿੱਚ ਬੈਠੇ ਸੀ, ਉਸ ਟਾਈਮ ਇੱਕ ਲੜਕੀ, ਨਿਊਲੀ ਮੈਰਿਡ ਕੋਈ ਲੜਕੀ ਸੀ, ਉਸ ਦੇ ਪਤੀ ਦੀ ਡੈਥ ਹੋ ਗਈ ਤੇ ਉਹਨਾਂ ਦਿਨਾਂ 'ਚ ਰਿਵਾਜ ਸੀ ਕਿ ਜਿਹੜੀਆਂ ਹਿੰਦੂ ਲੜਕੀਆਂ ਉਹ ਪਤੀ ਦੇ ਨਾਲ ਹੀ ਸਤੀ ਹੋ ਜਾਂਦੀਆਂ ਹੁੰਦੀਆਂ ਸੀ। ਤਾਂ ਉਹ ਸਤੀ ਹੋਣ ਵਾਸਤੇ ਜਾ ਰਹੀ ਸੀ, ਉਹਦੇ ਪਤੀ ਦੀ ਅਰਥੀ ਥੋੜ੍ਹੀ ਦੂਰ ਤੇ, ਤੇ ਉਹ ਉਹ ਸੋਚਣ ਲੱਗੀ ਕਿ ਮੈਂ ਹੁਣ ਸਤੀ ਤਾਂ ਹੋ ਹੀ ਜਾਣਾ। ਜਦੋਂ ਸਤੀ ਹੁੰਦੀਆਂ ਸੀ ਤਾਂ ਉਹਨਾਂ ਨੇ ਸਾਰਾ ਸ਼ਿੰਗਾਰ ਕੀਤਾ ਹੁੰਦਾ ਸੀ ਸੁਹਾਗਣਾਂ ਦੀ ਤਰ੍ਹਾਂ ਕਿ ਅਸੀਂ ਆਪਣੇ ਪਤੀ ਦੇ ਨਾਲ ਹੀ ਬਸ ਆਪਣੇ ਸੁਹਾਗ ਦੇ ਨਾਲ ਹੀ ਸਤੀ ਹੋ ਜਾਣਾ। ਉਸਨੇ ਜਦੋਂ, ਕਿਉਂਕਿ ਗਹਿਣੇ ਵਗੈਰਾ ਪਾਏ ਹੋਏ ਸੀ ਉਹਦੇ, ਉਹ ਉਹ ਕਹਿੰਦੀ ਵੀ ਮੈਂ ਜਾਣ ਲੱਗੀ, ਇਹਨਾਂ ਸੰਤਾਂ ਨੂੰ ਨਮਸਕਾਰ ਕਰਕੇ ਚੱਲਾਂ। ਉਹ ਜਦੋਂ ਛੇਤੀ ਛੇਤੀ ਤੁਰਦੀ ਆਈ ਤਾਂ ਉਹਦੇ ਜਿਹੜੀਆਂ ਝਾਂਜਰਾਂ ਵਗੈਰਾ ਸੀ ਛਣਕਦੀਆਂ ਸੀ, ਹੋਰ ਵੀ ਜਿਹੜੇ ਗਹਿਣੇ ਪਾਏ ਸੀ ਛਣਕਦੇ ਸੀ। ਤਾਂ ਇੰਨੇ ਨੂੰ ਭਗਤ ਨਾਮਦੇਵ ਜੀ ਦੀ ਸਮਾਧੀ ਖੁੱਲ੍ਹੀ, ਉਹਨਾਂ ਦੇ ਨਾਮ ਨਾਲ ਭਰੇ ਹੋਏ, ਰਸ ਨਾਲ ਭਰੇ ਹੋਏ ਨੇਤਰ ਖੁੱਲ੍ਹੇ ਤੇ ਉਹ ਉਸਨੇ ਮੱਥਾ ਟੇਕਿਆ ਉਸ ਬੀਬੀ ਨੇ। ਤਾਂ ਭਗਤ ਜੀ ਕਹਿੰਦੇ ਵੀ ਸਦਾ ਸੁਹਾਗਣ ਰਹੇ, ਜਿਸ ਤਰ੍ਹਾਂ ਅੱਗੇ ਇਹੀ ਅਸੀਸ ਦਿੰਦੇ ਹੁੰਦੇ ਸੀ ਬਜ਼ੁਰਗ। ਤੇ ਉਹ ਬੜੀ ਭਾਵਨਾ ਵਾਲੀ ਸੀ ਲੜਕੀ। ਉਹ ਕਹਿੰਦੀ ਕਿ ਭਗਤ ਜੀ, ਹਾਂ, ਆਹ ਮੇਰੇ ਪਤੀ ਦੀ ਤਾਂ ਡੈੱਡ ਬੋਡੀ ਜਾ ਰਹੀ ਹੈ ਤੇ ਮੈਂ ਤਾਂ ਇਹਦੇ ਨਾਲ ਸਤੀ ਹੋਣ ਜਾ ਰਹੀ ਸੀ, ਪਰ ਕਿਉਂਕਿ ਸੰਤਾਂ ਦੀ ਰਸਨਾ ਤੇ ਪਰਮਾਤਮਾ ਆਪ ਵਸਦੇ ਹੁੰਦੇ ਨੇ, ਤੁਹਾਡੀ ਰਸਨਾ ਤੋਂ ਪਰਮਾਤਮਾ ਨੇ ਕਹਾ ਹੈ ਕਿ ਮੈਂ ਸੁਹਾਗਵੰਤੀ ਰਹਾਂ, ਸੋ ਇਸ ਕਰਕੇ ਮੇਰੇ ਸੁਹਾਗ ਨੂੰ ਤੁਸੀਂ ਜਿਉਂਦਾ ਕਰੋ। ਭਗਤ ਜੀ ਥੋੜ੍ਹਾ ਘਬਰਾ ਗਏ ਕਿ ਮੈਂ ਇਹ, ਇਹ ਮੇਰੇ ਮੂੰਹ ਚੋਂ ਅਚਨਚੇਤ ਕਿਸ ਤਰ੍ਹਾਂ ਨਿਕਲ ਗਿਆ, ਇਸ ਤਰ੍ਹਾਂ ਤਾਂ ਫਿਰ ਕਰਾਮਾਤ ਹੋ ਜੂਗੀ, ਕਰਾਮਾਤ ਤਾਂ ਦਿਖਾਉਣੀ ਨਹੀਂ ਹੁੰਦੀ। ਤੇ ਅੰਦਰੋਂ ਹੀ ਪਰਮਾਤਮਾ ਨੇ ਜਵਾਬ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ ਮੁਖ ਚੋਂ ਨਿਕਲ ਗਿਆ, ਮੈਂ ਤੁਹਾਡੀ ਰਸਨਾ 'ਤੇ ਹੀ ਵਸਦਾ ਹੁੰਦਾ, ਤੇ ਤੁਸੀਂ ਹੁਣ ਉਸ ਇਸ ਬੱਚੀ ਦੇ ਪਤੀ ਨੂੰ ਜਿਉਂਦਾ ਕਰ ਦਿਓ। ਤਾਂ ਭਗਤ ਨਾਮਦੇਵ ਜੀ ਨੇ ਉਸ ਨੂੰ ਉਹਨੂੰ ਜਦੋਂ ਉਹਦੀ ਬੋਡੀ ਨੂੰ ਲਿਆ ਕੇ ਭਗਤ ਜੀ ਦੇ ਚਰਨਾਂ 'ਚ ਰੱਖਿਆ, ਉਹਨਾਂ ਨੇ ਜਮਨਾ 'ਚੋਂ ਜਲ ਲੈ ਕੇ ਪਰਮਾਤਮਾ ਦਾ ਨਾਮ ਲੈ ਕੇ ਉਹਦੇ ਉੱਤੇ ਛਿੜਕਿਆ ਤੇ ਉਹ ਲੜਕਾ ਜਿਉਂਦਾ ਹੋ ਗਿਆ। ਇਹ ਗੱਲ ਜੰਗਲ ਦੀ ਅੱਗ ਵਾਂਗੂ ਸਾਰੀ ਦਿੱਲੀ ਦੇ ਵਿੱਚ ਫੈਲ ਗਈ ਵੀ ਇੱਕ ਭਗਤ ਆਏ ਨੇ ਕੋਈ, ਉਹਨਾਂ ਨੇ ਇਸ ਤਰ੍ਹਾਂ ਮਰਿਆ ਹੋਇਆ ਬੰਦਾ ਜਿਉਂਦਾ ਕਰਤਾ। ਉਦੋਂ ਦਿੱਲੀ ਦੇ ਉੱਤੇ ਲੋਧੀ ਖਾਨਦਾਨ ਦਾ ਰਾਜ ਸੀ ਤੇ ਬੜੇ ਹੀ ਜ਼ਾਲਮ ਬਾਦਸ਼ਾਹ ਸੀ ਸਿਕੰਦਰ ਲੋਧੀ, ਇਬਰਾਹਿਮ ਲੋਧੀ। ਇਹਨਾਂ ਨੂੰ ਮਹਾਰਾਜ ਪਹਿਲੇ ਪਾਤਸ਼ਾਹ ਜੀ ਨੇ ਵੀ ਉਪਦੇਸ਼ ਦਿੱਤਾ ਸੀ, ਜਦੋਂ ਉਹਨੇ ਹਾਥੀ ਹਾਥੀ ਮਰੇ ਹੋਏ ਨੂੰ ਜਦੋਂ ਮਹਾਰਾਜ ਸਾਹਿਬ ਜੀ ਨੇ ਜਵਾਇਆ ਸੀ ਤਾਂ ਇਸ ਨੇ ਪਰਖ ਕਰਨ ਵਾਸਤੇ ਫਿਰ ਆ ਕੇ ਕਿਹਾ ਸੀ ਕਿ ਤੁਸੀਂ ਫਿਰ ਇਸ ਨੂੰ ਮਾਰ ਦਿਓ, ਹੁਣ ਫਿਰ ਕਹਿੰਦਾ ਜਵਾ ਦਿਓ। ਤੇ ਮਹਾਰਾਜ ਸਾਹਿਬ ਜੀ ਨੇ ਕਿਹਾ ਸੀ ਕਿ ਐਡੇ ਉੱਚੇ ਬੋਲ ਨਹੀਂ ਬੋਲੀਦੇ, ਬਾਦਸ਼ਾਹ ਬਣ ਕੇ ਜੇ ਤੈਨੂੰ ਪਰਮਾਤਮਾ ਨੇ ਬਾਦਸ਼ਾਹੀ ਬਖਸ਼ੀ ਹੈ ਤਾਂ ਤੂੰ ਫਕੀਰਾਂ ਦਾ ਆਦਰ ਕਰਨਾ ਸਿੱਖ ਤੇ ਸਾਰਿਆਂ ਨੂੰ ਸੁੱਖ ਦੇ ਆਪਣੀ ਪਰਜਾ ਨੂੰ।
ਪਰ ਉਹ ਇਹਨਾਂ ਦੇ ਖੂਨ ਦੇ ਵਿੱਚ ਹੀ ਸੀ ਕਿ ਇਹ ਹਿੰਦੂਆਂ ਨਾਲ ਬੜੀ ਨਫ਼ਰਤ ਕਰਦੇ ਸੀ ਅਤੇ ਇਹਨਾਂ ਨੂੰ ਕਰਾਮਾਤ ਦੇਖਣ ਦਾ ਬਹੁਤ ਸ਼ੌਕ ਹੁੰਦਾ ਸੀ। ਜਦੋਂ ਗੱਲ ਰਾਜੇ ਤੱਕ ਪਹੁੰਚੀ ਤਾਂ ਉਹਨੇ ਇੱਕਦਮ ਕਿਹਾ ਕਿ ਉਹਨਾਂ ਨੂੰ ਫੜ ਕੇ ਲਿਆਓ ਮੇਰੇ ਕੋਲ। ਭਗਤ ਨਾਮਦੇਵ ਜੀ ਨੂੰ ਲੈ ਗਏ ਰਾਜੇ ਕੋਲ ਅਤੇ ਉਹ ਸੁਲਤਾਨ ਕਹਿੰਦਾ ਕਿ ਮੈਂ ਸੁਣਿਆ ਤੁਸੀਂ ਮਰੇ ਹੋਏ ਨੂੰ ਜਿਵਾਇਆ, ਕਰਾਮਾਤ ਦਿਖਾਈ ਹੈ। ਉਹ ਕਹਿੰਦੇ ਵੀ ਨਹੀਂ, ਮੈਂ ਤਾਂ ਮੈਂ ਕੀ ਕਰਨ ਜੋਗਾ, ਮੇਰੇ ਪਰਮਾਤਮਾ ਨੇ ਸਭ ਕੁਛ ਕੀਤਾ, ਉਹਨਾਂ ਨੇ ਜ਼ਰੀਆ ਮੈਨੂੰ ਬਣਾ ਲਿਆ, ਬਸ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਿਆ, ਮੈਂ ਤਾਂ ਕੁਛ ਨਹੀਂ ਕੀਤਾ। ਪਰ ਬਾਦਸ਼ਾਹ ਹੰਕਾਰ ਦੇ ਵਿੱਚ ਆਇਆ ਹੋਇਆ ਸੀ ਕਿ ਕਹਿੰਦੇ ਉਸਨੇ ਭਗਤ ਨਾਮਦੇਵ ਜੀ ਦੀਆਂ ਅੱਖਾਂ ਦੇ ਸਾਹਮਣੇ ਹੀ ਗਊ ਨੂੰ ਕਤਲ ਕਰਾਤਾ ਅਤੇ ਗਊ ਨੂੰ ਕਤਲ ਕਰਾ ਕੇ ਅਤੇ ਕਹਿੰਦੇ ਲੈ ਹੁਣ ਤੂੰ ਇਹਨੂੰ ਜਿਉਂਦਾ ਕਰਕੇ ਦਿਖਾ। ਭਗਤ ਜੀ ਕਹਿੰਦੇ ਕਿ ਮੇਰੇ ਹੱਥ ਵੱਸ ਕੁਛ ਨਹੀਂ ਹੈ, ਅਸੀਂ ਤਾਂ ਨਿਮਾਣੇ ਭਗਤ ਸਿਰਫ ਆਪਣੇ ਪਰਮਾਤਮਾ ਦੇ ਆਸਰੇ ਹੀ ਹੁੰਦੇ ਹਾਂ, ਤੈਨੂੰ ਆਪਣੇ ਧਨ ਦੌਲਤ ਦਾ, ਆਪਣੇ ਰਾਜ ਭਾਗ ਦਾ ਨਸ਼ਾ ਹੈ ਅਤੇ ਤੂੰ ਇੱਕ ਬੇਦੋਸ਼ ਜਾਨਵਰ ਨੂੰ ਜ਼ਿਬਾ ਕਰ ਦਿੱਤਾ, ਇਸ ਤਰ੍ਹਾਂ ਤੈਨੂੰ ਨਹੀਂ ਸੀ ਕਰਨਾ ਚਾਹੀਦਾ। ਅਤੇ ਬਾਦਸ਼ਾਹ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਸੀ। ਉਹ ਕਹਿੰਦਾ ਸਾਰੀ ਪਬਲਿਕ ਦੇ ਸਾਹਮਣੇ ਉਸਨੇ ਕਿਹਾ ਕਿ ਜੇ ਅੱਠ ਘੜੀਆਂ ਦੇ ਵਿੱਚ ਵਿੱਚ ਚੌਵੀ ਕੁ ਮਿੰਟ ਦੀ ਘੜੀ ਹੁੰਦੀ ਹੈ, ਤੂੰ ਇਹਨੂੰ ਜਿਉਂਦਾ ਨਾ ਨਾ ਕੀਤਾ ਗਊ ਨੂੰ ਅਤੇ ਤਾਂ ਤਾਂ ਜਾਂ ਤੈਨੂੰ ਮਾਰ ਦਿੱਤਾ ਜਾਊਗਾ, ਨਹੀਂ ਤਾਂ ਫਿਰ ਤੂੰ ਮੁਸਲਮਾਨ ਬਣ ਜਾ। ਅਤੇ ਭਗਤ ਜੀ ਕਹਿੰਦੇ ਕਿ ਸਾਰੇ ਪਰਮਾਤਮਾ ਦੇ ਨਾਮ ਨੇ, ਸਾਨੂੰ ਵੈਸੇ ਕੋਈ ਫਰਕ ਨਹੀਂ ਹੈ, ਪਰ ਕੋਈ ਜ਼ਬਰਦਸਤੀ ਕਹੇ ਕਿ ਆਪਣਾ ਧਰਮ ਛੱਡ ਕੇ ਦੂਜਾ ਧਰਮ ਹੀ ਤੁਸੀਂ ਅਪਣਾਓ ਅਤੇ ਤੁਸੀਂ ਰਾਮ ਦੀ ਥਾਂ 'ਤੇ ਅੱਲਾ ਹੀ ਕਹੋ, ਇਹ ਨਹੀਂ ਹੈ ਮੈਨੂੰ ਮਨਜ਼ੂਰ। ਬਾਕੀ ਜੋ ਮੇਰੇ ਪਰਮਾਤਮਾ ਦੀ ਇੱਛਾ ਹੈ ਉਸ ਤਰ੍ਹਾਂ ਹੀ ਹੋਣਾ, ਮੈਂ ਤਾਂ ਕੁਛ ਕਰਨ ਜੋਗਾ ਹੈ ਨਹੀਂ। ਅਤੇ ਬਾਦ ਜਦੋਂ ਬਾਦਸ਼ਾਹ ਨੇ ਕਿਹਾ ਕਿ ਤੈਨੂੰ ਫਿਰ ਮਾਰ ਦਿੱਤਾ ਜਾਊਗਾ ਤਾਂ ਲੋਕਾਂ 'ਚ ਬੜਾ ਸਹਿਮ ਫੈਲ ਗਿਆ, ਕਿਉਂਕਿ ਸਾਰੇ ਉਹਨਾਂ ਦਾ ਬੜਾ ਆਦਰ ਕਰਦੇ ਸੀ। ਕਿਸੇ ਨੇ ਜਾ ਕੇ ਉਹਨਾਂ ਦੀ ਮਾਤਾ ਨੂੰ ਦੱਸਿਆ। ਹੁਣ ਮਾਤਾ ਦਾ ਇਕੱਲਾ ਇਕੱਲਾ ਪੁੱਤਰ ਸੀ ਅਤੇ ਉਹ ਦੌੜੀ ਦੌੜੀ ਆਈ ਅਤੇ ਉਸਨੇ ਆ ਕੇ ਕਿਹਾ ਕਿ ਬੇਟੇ, ਤੂੰ ਹਰ ਵੇਲੇ ਨਾਮ ਹੀ ਜਪਦਾ ਰਹਿੰਦਾ ਨਾ, ਆਪ ਹੀ ਤੂੰ ਕਹਿੰਦਾ ਕਿ ਪਰਮਾਤਮਾ ਦੇ ਸਾਰੇ ਹੀ ਨਾਮ ਨੇ, ਉਹ ਉਹਦਾ ਕੋਈ ਫਰਕ ਨਹੀਂ ਹੈ, ਲੋਕਾਂ ਨੇ ਵੰਡੀਆਂ ਪਾਈਆਂ ਹੋਈਆਂ ਨੇ, ਅਤੇ ਚੱਲ ਕੋਈ ਗੱਲ ਨਹੀਂ, ਤੇਰੀ ਜ਼ਿੰਦਗੀ ਬਚ ਜੂ, ਤੂੰ ਰਾਮ ਰਾਮ ਦੀ ਥਾਂ 'ਤੇ ਤੂੰ ਅੱਲਾ ਅੱਲਾ, ਖੁਦਾ ਖੁਦਾ ਕਹਿਣਾ ਸ਼ੁਰੂ ਕਰ ਦੇ। ਅਤੇ ਭਗਤ ਜੀ ਆਪਣੀ ਮਾਤਾ ਬਾਰੇ ਵੀ ਕਹਿੰਦੇ ਕਿ ਨਾ ਮੈਂ ਤੇਰਾ ਪੂੰਗਰਾ, ਨਾ ਤੂੰ ਮੇਰੀ ਮਾਏ। ਅਤੇ ਕਹਿੰਦੇ ਅੱਜ ਤੂੰ ਜੇ ਤੂੰ ਮੈਨੂੰ ਇਸ ਤਰ੍ਹਾਂ ਦੀ ਸਿੱਖਿਆ ਦੇਵੇਂਗੀ ਤਾਂ ਮੈਂ ਤੇਰਾ ਬੱਚਾ ਨਹੀਂ, ਤੂੰ ਮੇਰੀ ਮਾਂ ਨਹੀਂ ਹੈ। ਅਤੇ ਫਿਰ ਭਗਤ ਜੀ ਬਸ ਆਪਣੀ ਸਮਾਧੀ ਲਗਾ ਕੇ ਬੈਠ ਗਏ। ਕਹਿੰਦੇ ਵੀ ਬਸ ਸਾਡਾ ਆਸਰਾ ਤਾਂ ਸਿਰਫ ਪਰਮਾਤਮਾ ਹੀ ਹੈ। ਅਤੇ ਉਹਨਾਂ ਨੇ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕੀਤਾ ਕਿ ਤੁਸੀਂ ਹੀ ਲਾਜ ਰੱਖ ਸਕਦੇ ਹੋ, ਮੇਰਾ ਧਰਮ ਬਚਾ ਲਓ ਸੱਚੇ ਪਾਤਸ਼ਾਹ ਜੀ।
ਤੇ ਪਰਮਾਤਮਾ ਫਿਰ ਆਪਣੇ ਭਗਤ ਦਾ ਦੁੱਖ ਕਿਸ ਤਰ੍ਹਾਂ ਸਹਿਣ ਕਰ ਸਕਦਾ ਸੀ? ਜਦੋਂ ਸਾਢੇ ਸੱਤ ਘੜੀਆਂ ਬੀਤ ਗਈਆਂ ਤਾਂ ਸਾਰੇ ਲੋਕ ਕਹਿਣ ਲੱਗੇ, ਤਰਾਹ ਤਰਾਹ ਕਰਨ ਲੱਗੇ ਕਿ ਇੰਨੇ ਰੱਬ ਦਾ ਪਿਆਰਾ ਇਹ, ਹੁਣ ਇਸ ਨੂੰ ਮਾਰ ਦਿੱਤਾ ਜਾਊਗਾ, ਹੁਣ ਤਾਂ ਥੋੜ੍ਹੇ ਮਿੰਟ ਹੀ ਰਹਿ ਗਏ। ਤੇ ਜ਼ਾਲਮ ਬਾਦਸ਼ਾਹ ਕਿਸੇ ਤਰ੍ਹਾਂ ਵੀ ਨਹੀਂ ਮੰਨ ਰਿਹਾ। ਉਹਨੂੰ ਲੋਕਾਂ ਨੇ ਕਿਹਾ ਵੀ ਅਸੀਂ ਇਹਦੇ ਬਰਾਬਰ ਦੇ ਦਾ ਧਨ ਇਕੱਠਾ ਕਰਕੇ ਦੇ ਦਿੰਦੇ ਹਾਂ, ਇਹਨੂੰ ਤੋਲ ਕੇ ਬਰਾਬਰ ਦਾ ਧਨ ਤੁਸੀਂ ਲੈ ਲਓ, ਪਰ ਇਸ ਇਹਨਾਂ ਨੂੰ ਛੱਡ ਦਿਓ, ਇਹ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸਾਰਿਆਂ ਦਾ ਭਲਾ ਕਰਦੇ ਨੇ। ਪਰ ਬਾਦਸ਼ਾਹ ਮੰਨਿਆ ਨਾ। ਫਿਰ ਉਸ ਤੋਂ ਬਾਅਦ ਇਹ GurBaanee 'ਚ ਵੀ ਸਾਰਾ ਸ਼ਬਦ ਦਰਜ ਹੈ ਕਿ ਜਿਉਂ ਹੀ ਸਾਢੇ ਸੱਤ ਘੜੀਆਂ ਬੀਤੀਆਂ ਤੇ ਪਰਮਾਤਮਾ ਭਗਵਾਨ ਉੱਥੇ ਪ੍ਰਗਟ ਹੋ ਗਏ। ਤੇ ਉਹਨਾਂ ਨੇ, ਕਿਉਂਕਿ ਉਹ ਆਪਣੇ ਪਿਆਰਿਆਂ ਦਾ ਦੁੱਖ ਦੇਖ ਨਹੀਂ ਸਕਦੇ, ਤੇ ਉਹਨਾਂ ਨੇ ਕਿਹਾ ਨਾਮਦੇਵ ਜੀ ਨੂੰ ਕਿ ਜੇ ਤੂੰ ਕਹੇ ਤਾਂ ਮੈਂ ਧਰਤੀ ਉਲਟਾ ਦਿਆਂ, ਜੇ ਤੂੰ ਕਹੇ ਤਾਂ ਮੈਂ ਇਸ ਦਾ ਰਾਜ ਸਾਰਾ ਨਸ਼ਟ ਕਰ ਦਿਆਂ, ਜੇ ਤੂੰ ਕਹੇ ਤਾਂ ਮੈਂ ਗਊ ਜਵਾ ਦਿਆਂ। ਭਗਤ ਜੀ ਕਹਿੰਦੇ ਕਿ ਮਹਾਰਾਜ ਜੀ ਤੁਸੀਂ ਗਊ ਨੂੰ ਹੀ ਜਿਉਂਦਾ ਕਰ ਦਿਓ, ਹੋਰ ਕੁਛ ਨਹੀਂ ਆਪਾਂ ਨੂੰ ਚਾਹੀਦਾ, ਹੋਰ ਹੋਰ ਕੀ ਕਰਨਾ, ਸਾਡਾ ਕਿਸੇ ਤੇ ਕੋਈ ਜ਼ੋਰ ਨਹੀਂ ਹੈ, ਬਸ ਤੁਸੀਂ ਇਹ ਵਿਚਾਰੀ ਬੇਦੋਸ਼ੀ ਗਾਂ ਇਸਨੇ ਮਾਰ ਦਿੱਤੀ ਹੈ, ਇਹਨੂੰ ਜਿਉਂਦਾ ਕਰ ਦਿਓ। ਤਾਂ ਫਿਰ ਪਰਮਾਤਮਾ ਨੇ ਗਊ ਜਿਉਂਦੀ ਕਰਤੀ ਤੇ ਉਸ ਉਸੇ ਵੇਲੇ ਗਊ ਖੜ੍ਹੀ ਹੋ ਗਈ, ਉਸ ਦਾ ਦੁੱਧ ਚੋਇਆ ਗਿਆ, ਦੁੱਧ ਦਾ ਮਟਕਾ ਭਰ ਗਿਆ। ਦੇਖ ਕੇ ਸੁਲਤਾਨ ਬਹੁਤ ਹੈਰਾਨ ਹੋਇਆ, ਪਰ ਜਿਹੜਾ ਕੋਈ ਭਗਤਾਂ ਨੂੰ ਦੁੱਖ ਦਿੰਦਾ ਫਿਰ ਪਰਮਾਤਮਾ ਉਸ ਨੂੰ ਵੀ ਦੁਖੀ ਕਰਦੇ ਹੀ ਨੇ, ਉਹਨੂੰ ਆਪਣਾ ਇਹ ਭੁਗਤਣਾ ਹੀ ਪੈਂਦਾ ਕਰਮ ਕੁਕਰਮ ਜੋ ਕੀਤਾ ਹੁੰਦਾ। ਤਾਂ ਉਹਦੇ ਇਸ ਤਰ੍ਹਾਂ ਦਾ ਸੂਲ ਉੱਠਿਆ, ਬਹੁਤ ਜ਼ਿਆਦਾ ਉਸਦੇ ਪੇਟ ਦੇ ਵਿੱਚ ਦਰਦ ਉੱਠਿਆ, ਉਹ ਉਹ ਮੁੱਧਾ ਹੋ ਗਿਆ, ਉਹਦਾ ਬਹੁਤ ਬੁਰਾ ਹਾਲ ਹੋਇਆ। ਸਾਰੇ ਵੈਦਾਂ ਵਗੈਰਾ ਨੂੰ ਬੁਲਾਇਆ, ਦਵਾਈਆਂ ਦਵੂਈਆਂ ਦਿੱਤੀਆਂ, ਪਰ ਕੋਈ ਫਰਕ ਨਾ ਪਿਆ। ਫਿਰ ਬਾਦਸ਼ਾਹ ਨੂੰ ਸਮਝ ਆਈ ਕਿ ਮੈਂ ਇੱਕ ਭਗਤ ਨੂੰ ਤੰਗ ਕੀਤਾ ਸੀਗਾ, ਇਸ ਕਰਕੇ ਮੈਨੂੰ ਇਹ ਖੁਦਾ ਵੱਲੋਂ ਪਨਿਸ਼ਮੈਂਟ ਮਿਲੀ ਹੈ। ਉਹਨੇ ਭਗਤ ਜੀ ਕੋਲੋਂ ਮਾਫੀ ਮੰਗੀ ਤੇ ਕਿਹਾ ਕਿ ਵੀ ਬਖਸ਼ੀ ਹਿੰਦੂ ਮੈਂ ਤੇਰੀ ਗਾਏ, ਜਿਸ ਤਰ੍ਹਾਂ ਮੈਂ ਤੇਰੀ ਗਾਂ ਬਣ ਕੇ ਤੈਥੋਂ ਮਾਫੀ ਮੰਗਦਾ, ਤੂੰ ਮੈਨੂੰ ਬਖਸ਼ ਦੇ, ਮੈਨੂੰ ਠੀਕ ਕਰ ਦੇ, ਬਸ ਮੈਂ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰੂੰਗਾ। ਤਾਂ ਉਹ ਭਗਤ ਜੀ ਨੇ ਫਿਰ ਪਰਮਾਤਮਾ ਨੂੰ ਬੇਨਤੀ ਕੀਤੀ ਕਿ ਚਲੋ ਤੁਸੀਂ ਇਹਨੂੰ ਵੀ ਠੀਕ ਕਰ ਦਿਓ, ਤੇ ਚਲੋ ਉਹਨੂੰ ਠੀ ਉਹ ਠੀਕ ਹੋ ਗਿਆ ਸੁਲਤਾਨ ਸੀ ਜਿਹੜਾ। ਉਸ ਤੋਂ ਬਾਅਦ ਉਸਨੇ ਭਗਤ ਜੀ ਨੂੰ ਬਹੁਤ ਸੋਹਣਾ ਇੱਕ ਸੋਨੇ ਦਾ ਪਲੰਘ ਦਿੱਤਾ ਕਿ ਤੁਸੀਂ ਹੁਣ ਇੱਥੇ ਬਿਰਾਜਿਆ ਕਰੋ, ਤੁਸੀਂ ਬਹੁਤ ਉੱਚੇ ਥਾਂ 'ਤੇ ਹੋ। ਤੇ ਉਹ ਭਗਤ ਜੀ ਨੇ ਉਹ ਪਲੰਘ ਜਦੋਂ ਲੈ ਕੇ ਆਏ ਉਹ ਸਿਪਾਹੀ ਜਿਹੇ, ਤੇ ਜਮਨਾ ਦੇ ਕੰਢੇ 'ਤੇ ਬੈਠੇ ਸੀ, ਉਹਦੇ ਵਿੱਚ ਹੀ ਪ੍ਰਵਾਹ ਕਰਤਾ। ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਖਾਹਿਸ਼ ਹੈ ਨਹੀਂ ਸੀ। ਤੇ ਫਿਰ ਕਿਸੇ ਨੇ ਜਾ ਕੇ ਸੁਲਤਾਨ ਨੂੰ ਦੱਸਿਆ ਕਿ ਇੰਨੀ ਉਹਨੇ ਬੇਅਦਬੀ ਕੀਤੀ ਹੈ ਤੁਹਾਡੀ, ਤੁਸੀਂ ਐਡੀ ਵੱਡੀ ਭੇਟਾ ਦਿੱਤੀ, ਉਸਨੇ ਜਮਨਾ ਦੇ ਵਿੱਚ ਸੁੱਟਵਾਤਾ। ਤੇ ਫਿਰ ਉਹ ਬਾਦਸ਼ਾਹ ਉਂਝ ਕੁਛ ਢੈਲਾ ਹੋਇਆ ਹੋਇਆ ਸੀ, ਪਰ ਉਹ ਬਹਾਨੇ ਨਾਲ ਆ ਕੇ ਨਾਮਦੇਵ ਜੀ ਨੂੰ ਕਹਿੰਦਾ ਕਿ ਉਹ ਅਸਲ 'ਚ ਉਹ ਪਲੰਘ ਮੈਂ ਆਪਣੇ ਰਾਜਕੁਮਾਰ ਵਾਸਤੇ ਬਣਵਾਇਆ ਸੀ, ਆਪਣੇ ਸ਼ਹਿਜ਼ਾਦੇ ਵਾਸਤੇ, ਤੇ ਉਹ ਜ਼ਿੱਦ ਕਰ ਰਿਹਾ ਉਹ ਪਲੰਘ ਤੁਸੀਂ ਵਾਪਸ ਕਰ ਦਿਓ, ਮੈਂ ਤੁਹਾਨੂੰ ਹੋਰ ਉਹੋ ਜਿਹਾ ਪਲੰਘ ਦੇ ਦੂੰਗਾ।
ਨਾਮਦੇਵ ਜੀ ਕਹਿੰਦੇ ਵੀ ਆਹ ਪਾਣੀ ਦੇ ਵਿੱਚੋਂ ਕੱਢ ਲੈ ਤੂੰ, ਆਪਣੇ ਬੰਦਿਆਂ ਨੂੰ ਭੇਜ ਜਿਹੜੇ ਡਾਈਵਰਸ ਨੇ, ਇੱਥੇ ਹੈਗਾ ਪਲੰਘ। ਤਾਂ ਜਦੋਂ ਉਹਨਾਂ ਨੇ ਦੇਖਿਆ ਅੰਦਰ ਤਾਂ ਉਸ ਤਰ੍ਹਾਂ ਦੇ ਕਿੰਨੇ ਹੀ ਪਲੰਘ ਪਏ, ਪਤਾ ਹੀ ਨਾ ਲੱਗੇ ਕਿ ਇਹਦਾ ਕਿਹੜਾ ਪਲੰਘ ਸੀ। ਬਾਦਸ਼ਾਹ ਹੈਰਾਨ ਹੋ ਗਿਆ। ਫਿਰ ਉਸਨੂੰ ਪਤਾ ਲੱਗਿਆ ਕਿ ਇਹ ਤਾਂ ਬੜੀਆਂ ਸ਼ਕਤੀਆਂ ਦੇ ਮਾਲਕ ਨੇ ਅਤੇ ਮੈਨੂੰ ਇਹਨਾਂ ਨਾਲ ਨਹੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਚਾਹੀਦੀਆਂ। ਫਿਰ ਉਹ ਸਮਝ ਗਿਆ ਕਿ ਜਿਵੇਂ ਮਹਾਰਾਜ ਸਾਹਿਬ ਦਾ ਫਰਮਾਨ ਹੈ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਜਿਹਦਾ ਨਾਮ ਪਰਮਾਤਮਾ ਦੇ ਨਾਮ ਦੇ ਵਿੱਚ, ਜਿਸ ਦਾ ਮਨ ਪਰਮਾਤਮਾ ਦੇ ਨਾਮ 'ਚ ਭਿੱਜਿਆ ਹੋਇਆ ਹੁੰਦਾ ਹੈ, ਉਹ ਤਾਂ ਸਾਰੀ ਸ੍ਰਿਸ਼ਟੀ ਦਾ ਮਾਲਕ ਹੁੰਦਾ, ਉਹਦੇ ਲਈ ਇਹ ਛੋਟੇ ਮੋਟੇ ਸੁਲਤਾਨ ਕੀ ਚੀਜ਼ ਹੁੰਦੇ ਨੇ। ਇਸ ਤਰ੍ਹਾਂ ਕਰਕੇ ਭਗਤ ਨਾਮਦੇਵ ਜੀ ਦਾ ਜਸ ਬਹੁਤ ਫੈਲ ਗਿਆ ਅਤੇ ਬਹੁਤ ਸੰਗਤ ਉਹਨਾਂ ਕੋਲ ਜੁੜਨ ਲੱਗ ਪਈ। ਬਾਕੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।